ਪਹਿਲੀ ਜਦੋਂ ਇਸ ਤੋਂ ਪਹਿਲੋਂ।
ਦੇਖੋ, ਮੈਂ ਇਹੀ ਦੱਸ ਕੇ ਹਟਿਆ, 1960 ਔਨਵਰਡਸ ਮੈਨੂੰ ਯਾਦ ਹੈ ਕਿ ਇੱਥੇ ਹੁੰਦੀ ਸੀ।
ਠੀਕ ਹੈ ਜੀ।
ਤੇ ਆ ਜਿਹੜੇ ਬਾਗੀ, ਦੇਖੋ ਬਾਗੀਆਂ 'ਚ ਬਹੁਤੇ ਤਾਂ ਜਿਹੜੇ ਹੈਗੇ ਨਵੇਂ ਹੀ ਨੇ, ਜਿਹੜੇ ਆ 10 12 15 ਸਾਲ 'ਚ ਬਣੇ ਆ, ਮਲਾਈ ਖਾਣ ਵੇਲੇ ਆਏ ਆ।
ਹਾਂ ਹਾਂ ਹਾਂ
ਜਿਹੜੇ 5 7 10 5 7 ਪੁਰਾਣੇ ਨੇ, ਜਿਨ੍ਹਾਂ ਚੰਦੂ ਮਾਜਰਾ ਸਾਹਿਬ ਕਹਿ ਸਕਦੇ ਹੋ, ਬੀਬੀ ਜੀ ਕਹਿ ਸਕਦੇ ਹੋ, ਉਹ ਸਾਰਿਆਂ ਨੂੰ ਪਤਾ ਕਿ ਇੱਥੇ ਮੀਟਿੰਗਾਂ ਹੁੰਦੀਆਂ ਰਹੀਆਂ, ਇੱਥੇ ਹੀ ਹੁੰਦਾ ਰਿਹਾ।
ਹੁੰਦੀਆਂ ਰਹੀਆਂ।
Nothing wrong in it. 89 ਵਿੱਚ ਜਦ ਕਨਸਟੀਟਿਊਸ਼ਨ ਬਰਨਾਲਾ ਸਾਹਿਬ ਵੇਲੇ ਅਕਾਲੀ ਦਲ ਦਾ ਸੰਵਿਧਾਨ ਅਮੈਂਡ ਕੀਤਾ, ਇਹਦੇ ਵਿੱਚ ਸੈਕੂਲਰ ਵਰਡ ਪਾਇਆ, ਉਦੋਂ ਬਾਅਦ ਵੀ ਇੱਥੇ ਮੀਟਿੰਗ ਹੁੰਦੀ ਰਹੀ, ਕਿਉਂਕਿ ਇਹ ਕਲੈਰਿਟੀ ਇਲੈਕਸ਼ਨ ਕਮਿਸ਼ਨ ਵੱਲੋਂ ਕਿ ਐਡਮਿਨਿਸਟ੍ਰੇਟਿਵ ਆਫਿਸ ਜਿਹੜਾ ਹੈਗਾ ਪਾਰਟ ਆਫ ਗੁਰਦੁਆਰਾ ਨਹੀਂ ਹੁੰਦਾ।
ਪਰ ਫਿਰ ਅੱਜ ਇਤਰਾਜ਼ ਕਿਉਂ ਜੀ?
ਇੱਥੇ ਮੀਟਿੰਗ ਇਤਰਾਜ਼ ਤਾਂ ਜੀ ਗੱਲ ਇਹ ਹੈ, ਹੁਣ ਕੀ ਕਹਾਂ,
ਉਹ ਚਿੱਠੀਆਂ ਵੀ ਲਿਖੀਆਂ ਗਈਆਂ ਜੀ ਲਿਖਤ ਤੌਰ ਦੇ ਉੱਤੇ ਵੀ ਇੱਥੇ ਜਗ੍ਹਾ ਹੀ ਨਾ ਦਿੱਤੀ ਜਾਵੇ, ਮਤਲਬ ਇੱਥੋਂ ਤੱਕ ਗੱਲ ਕਹੀ ਹੋਈ।
ਉਹ ਜੀ ਚਿੱਠੀਆਂ ਇਹ ਮੈਂ ਦੇਖੋ ਯਾਰੀਆਂ ਪੱਕੀਆਂ ਹੋ ਗਈਆਂ ਨਾ, ਬੀਜੇਪੀ, ਆਰਐਸਐਸ ਤੇ ਕਾਂਗਰਸ ਤੇ ਆਪ ਵਾਲੇ ਕਿੰਨੇ ਬੰਦੇ ਘੇਰਨ ਦੀ ਕੋਸ਼ਿਸ਼ ਕਰਦੇ, ਪਰ ਗੁਰੂ ਦੀ ਕਿਰਪਾ ਅਕਾਲੀ ਦਲ ਤੇ ਦੇਖੋ ਕਿ ਧੂਣਾ ਫੇਰ ਪੱਟੀ ਜਾਂਦਾ।
ਜੀ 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 ਜੀ। ਹੂੰ ਹੂੰ ਇਹਨਾਂ ਨੂੰ ਨਾਲ ਜੋੜਨ ਦੀ ਕੋਸ਼ਿਸ਼ ਕਰੋਗੇ? ਵੇਖੋ, ਤੁਹਾਡੇ ਤੋਂ ਹੀ ਸੀਗੇ, ਤੁਹਾਡੇ ਮੰਤਰੀ ਸੀਗੇ।
ਕੋਸ਼ਿਸ਼ ਇਹਦੇ ਉੱਪਰ ਕੀ ਹੋ ਸਕਦੀ ਹੈ ਕਿ ਭੁੰਦੜ ਸਾਹਿਬ ਨੇ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਅਪੀਲਾਂ ਕੀਤੀਆਂ।
ਹੂੰ
ਹੁਣ ਘਰ ਜਾ ਕੇ ਤੇ ਚੁੱਕ ਕੇ ਲਿਆਉਣੋਂ ਰਹੇ,
ਹੂੰ
ਸੁਖੀ ਰੰਧਾਵਾ ਹਰਾਂ ਦਾ ਚਿੱਠੀ ਲਿਖਣਾ ਕੀ ਮੰਤਵ ਹੋਇਆ ਜੀ?
ਕਿਡਨੈਪ ਤਾਂ ਕਰਨੇ ਨਹੀਂ। ਸੁਖੀ ਰੰਧਾਵਾ ਜੀ, ਉਹ ਦੇਖੋ ਮੇਰੀ ਗੱਲ ਸੁਣੋ, ਉਹਨਾਂ ਨੂੰ ਦੋ ਚੀਜ਼ਾਂ ਸਤਾਈ ਜਾਂਦੀਆਂ ਨੇ, ਇੱਕ ਸੁਖਬੀਰ ਤੇ ਅਕਾਲੀ ਦਲ। ਮੈਨੂੰ ਸਮਝ ਨਹੀਂ ਆਉਂਦੀ, ਪਹਿਲੀ ਵਾਰ ਉੱਠ ਸ਼ੁਰੂ ਕਰਦੇ ਆ ਅਕਾਲੀ ਦਲ ਖਤਮ ਹੋ ਚੁੱਕਾ ਹੈ। ਯਾਰ ਖਤਮ ਹੋ ਗਿਆ, ਨਾਂ ਕਿਉਂ ਲੈਂਦੇ ਹੋ?
ਇਹਨਾਂ ਖੌਫ ਕਿਉਂ ਹੈ ਜੀ ਫਿਰ?
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਉਹ ਇੱਕ ਵਾਰੀ ਕਹਿੰਦੇ ਕਮਜ਼ੋਰ ਮਾਰ ਤਕੜੇ ਦੀ ਛਾਤੀ ਤੇ ਬੈਠਾ ਸੀ ਤੇ ਰੋਈ ਜਾਵੇ। ਉਹ ਕਹਿੰਦਾ ਕਿਉਂ ਰੋਣਾ ਕਿਉਂ, ਤੂੰ ਤਾਂ ਛਾਤੀ ਤੇ ਬੈਠਾ। ਕਹਿੰਦਾ ਜੇ ਉੱਪਰ ਆ ਗਿਆ ਕੁੱਟੂ। ਆਹ ਡਰਦੇ ਆ, ਹੋਰ ਕੋਈ ਗੱਲ ਨਹੀਂ, ਹੋਰ ਕੋਈ ਗੱਲ ਨਹੀਂ।
ਗਰੇਵਾਲ ਸਾਹਿਬ, ਆਖਰੀ ਸਵਾਲ ਇਹ ਹੈ, ਇਹ ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ ਰੀਜਨਲ ਪਾਰਟੀਆਂ ਨੇ, ਚਾਹੇ ਉਹ ਕਿਤੇ ਵੀ ਲਾ ਲਈਏ, ਮਹਾਰਾਸ਼ਟਰ 'ਚ ਲਾ ਲਈਏ, ਹਰਿਆਣਾ 'ਚ ਲਾ ਲਈਏ, ਰਾਜਸਥਾਨ 'ਚ ਲਾ ਲਈਏ, ਪੰਜਾਬ 'ਚ ਲਾ ਲਈਏ, ਉਹਨਾਂ ਨੂੰ ਤੋੜਨ ਦੀ ਜਾਣ ਬੁੱਝ ਕੇ ਕੋਸ਼ਿਸ਼ ਕੀਤੀ ਜਾ
ਦੇਖੋ ਇਹ ਅੱਜ ਦੇ ਨਹੀਂ, ਨੈਸ਼ਨਲ ਪਾਰਟੀਆਂ ਦਾ ਸ਼ੁਰੂ ਦਾ ਪ੍ਰੋਗਰਾਮ ਆ, ਕਿਉਂਕਿ ਰੀਜਨਲ ਪਾਰਟੀਆਂ ਨੇ ਲੋਕਲ ਐਸਪੀਰੇਸ਼ਨਸ ਨੂੰ ਐਕਸਪ੍ਰੈਸ ਕਰਦੀਆਂ ਨੇ, ਲੋਕਲ ਲੋਕਾਂ ਦੀ ਪ੍ਰੋਬਲਮਸ ਨੂੰ ਸਮਝਦੀਆਂ, ਉਹਨਾਂ ਦੀਆਂ ਵਕਾਲਤ ਕਰਦੀਆਂ ਨੇ, ਉਹਨਾਂ ਨੂੰ ਇਹ ਪਸੰਦ ਨਹੀਂ ਆਉਂਦਾ, ਉਹ ਆਪਣੀ ਹੋਂਦ ਲਈ ਥ੍ਰੈਟ ਸਮਝਦੇ ਆ।
ਠੀਕ ਹੈ।
ਦੇਖੋ ਇਸ ਲਈ ਸਭ ਤੋਂ ਵੱਡਾ ਤੁਹਾਡੇ ਕੋਲ ਮਿਸਾਲ ਹੈ ਕਿ 1996 ਦੀ ਜਿਹੜੀ ਵਾਜਪਾਈ ਦੀ ਗਵਰਨਮੈਂਟ ਬਣੀ, ਉਹ 28 ਪਾਰਟੀਆਂ ਦੀ ਕੋਲੀਸ਼ਨ ਸੀਗੀ, ਕਿਉਂਕਿ ਸਾਰੀਆਂ ਰੀਜਨਲ ਪਾਰਟੀਆਂ ਉਦੋਂ ਵਾਜਪਾਈ ਸਾਹਿਬ ਨਾਲ ਖੜੀਆਂ ਸੀਗੀਆਂ। ਤੇ ਹਿੰਦੁਸਤਾਨ ਦੀ ਸਟੇਬਿਲਿਟੀ, ਹਿੰਦੁਸਤਾਨ ਦੀ ਗਰੋਥ ਇਸੇ ਗੱਲ 'ਚ ਡਿਪੈਂਡ ਕਰਦੀ ਹੈ ਕਿ ਫੈਡਰਲ ਸਟਰਕਚਰ ਹੋਵੇ, ਰੀਜਨਲ ਪਾਰਟੀਆਂ ਨਾਲ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਸੈਂਟਰ ਦੀ ਸਰਕਾਰ ਚੱਲੇ।
ਗਰੇਵਾਲ ਸਾਹਿਬ, ਸਭ ਤੋਂ ਪਹਿਲਾ ਸਟੈਪ ਕੀ ਰਹਿਣ ਵਾਲਾ ਹੈ, ਕਿਉਂਕਿ ਪ੍ਰਧਾਨਗੀ ਦੀ ਚੋਣ ਅੱਜ ਹੋ ਜਾਣੀ ਹੈ, ਹੁਣ ਸ਼੍ਰੋਮਣੀ ਅਕਾਲੀ ਦਲ ਕਿਸ ਚੀਜ਼ ਤੇ ਪਹਿਰਾ ਦੇਵੇਗਾ ਕਿ ਪੰਥ ਨੂੰ ਬਚਾਏਗਾ, ਪੰਜਾਬ ਨੂੰ ਬਚਾਏਗਾ, ਪੰਜਾਬ ਦੇ ਪਾਣੀਆਂ ਨੂੰ ਬਚਾਏਗਾ ਕਿ punjabi ਨੂੰ?
ਅਕਾਲੀ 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 ਸੁਣ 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 ਸੁਣੋ, ਪੰਜਾਬ ਦੇ ਪੱਪਿਆਂ ਤੇ ਹਮਲਾ, ਪਹਿਲਾ ਪੰਥ, ਫਿਰ ਪੰਜਾਬ, ਫਿਰ punjabi, ਫਿਰ ਪਾਣੀ, ਹੈ ਜੀ, ਫਿਰ ਤੁਹਾਡੇ punjabi ਦੀ ਸੋਚ ਨੂੰ, ਪੰਜਾਬ ਦੀ ਹੋਂਦ ਨੂੰ, ਪੱਪਿਆਂ ਦੀ ਲੜਾਈ ਲੜੂਗਾ ਤੇ ਜਿੱਤ ਉਦੋਂ ਬਾਅਦ ਪ੍ਰਾਪਤ ਕਰੂਗਾ।
ਠੀਕ ਹੈ ਜੀ। ਪੰਜਾਬ। ਹੂੰ ਹੂੰ
ਕਿਸੇ ਨੂੰ ਨਾ ਪੱਗ ਨੂੰ ਹੱਥ ਪੈਣ ਦੇਣੇ, ਨਾ ਪੰਥ ਦਾ ਕੱਖ ਵਿਗੜਨ ਦੇਣੇ, ਨਾ ਪੰਜਾਬੀਆਂ ਦਾ ਕਿਸੇ ਵੀ, ਨਾ ਪਾਣੀ ਇੱਥੋਂ ਬੂੰਦ ਨਿਕਲੂਗਾ, ਚੰਡੀਗੜ੍ਹ ਵੀ ਲਵਾਂਗੇ।
ਬੇਅਦਬੀਆਂ ਅੱਜ ਵੀ ਹੋ ਰਹੀਆਂ ਜੀ।
ਬੇਅਦਬੀਆਂ ਤਾਂ ਮੈਂ ਤੁਹਾਨੂੰ ਦੱਸਾਂ, ਮੈਂ ਇੱਕ ਗੱਲ ਕਹਿਣਾ, ਦੇਖੋ ਆ ਮਲੇਰਕੋਟਲੇ ਵਾਲੇ ਕੇਸ ਨੇ ਫੈਸਲਾ ਕਰਤਾ ਨਾ ਕਿ who are at the back of ਬਦਲੀਆਂ। ਬੇਅਦਬੀਆਂ ਹੁਣ ਰੌਲਾ ਕਿਉਂ ਨਹੀਂ ਪਾਉਂਦੇ? ਉਹਨਾਂ ਨੇ ਦੇਖਿਆ ਸੀ ਕਿ ਅਕਾਲੀ ਦਲ ਕਿਸੇ ਤਰ੍ਹਾਂ ਮਰਦਾ ਨਹੀਂਗਾ, ਉਦੋਂ ਬੇਅਦਬੀਆਂ ਦਾ ਰੌਲਾ ਪਾ ਕੇ ਚੋਰੋ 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 ਕਹਿ ਕੇ ਚੋਰ ਬਣਾਤਾ। ਅਸੀਂ ਸਾਧ ਸੀਗੇ।
ਕੀ ਲੱਗਦਾ, ਨਵੇਂ ਚੁਣੇ ਗਏ ਪ੍ਰਧਾਨ ਲਈ ਪਾਰਟੀ ਨੂੰ ਮਜ਼ਬੂਤ ਕਰਨਾ ਕਿੰਨੀ ਕੁ ਵੱਡੀ ਚੁਣੌਤੀ?
ਦੇਖੋ, ਪਾਰਟੀ ਮਜ਼ਬੂਤ ਹੋਊ ਜਦ ਮਜ਼ਬੂਤ ਇਰਾਦਾ ਹੋਊ, ਮਜ਼ਬੂਤ ਸੋਚ ਹੋਊ, ਮਜ਼ਬੂਤ ਇਰਾਦਾ ਹੋਊਗਾ, ਮਜ਼ਬੂਤ ਪਾਰਟੀ ਹੋਊ। ਪਾਰਟੀ ਦਾ ਮੋਂਗਾ ਸਾਹਿਬ ਅੱਜ ਵੀ ਕਮਜ਼ੋਰ ਨਹੀਂ। ਆ ਮਹੇਸ਼ਿੰਦਰ ਸਿੰਘ ਪਾਰਟੀ ਹੈ ਨਾ, ਦੱਸੋ ਕਿਹੜੇ ਪਾਸੇ ਕਮਜ਼ੋਰ ਹੈ?
ਤੁਹਾਡਾ ਕਾਫੀ ਲੰਮਾ ਐਕਸਪੀਰੀਅੰਸ ਹੈ ਗਰੇਵਾਲ ਸਾਹਿਬ, ਤੁਸੀਂ ਕੀ ਮੰਨਦੇ ਹੋ ਕਿ ਸੁਖਬੀਰ ਬਾਦਲ ਤੋਂ ਇਲਾਵਾ ਕੋਈ ਵਿਕਲਪ ਨਹੀਂ ਹੈ ਸ਼੍ਰੋਮਣੀ?
ਦੇਖੋ, ਮੇਰੇ ਹਿਸਾਬ 'ਚ ਅੱਜ ਦੀ ਦਿਹਾੜੀ ਕੋਈ ਨਹੀਂ। ਕੱਲ ਨੂੰ ਪਰਮਾਤਮਾ ਕੋਈ ਕਰਦੇ ਕਰਦੇ, ਅੱਜ ਦੇ ਐਜ਼ ਆਫ ਟੁਡੇ ਨਹੀਂ। ਤੂੰ ਪੁੱਛ ਲੈ ਸਿੱਧਾ ਯਾਰ।
ਨਹੀਂ, ਉਹ ਕਹਿੰਦੇ ਹਰਸਿਮਰਤ ਕੌਰ ਬਾਦਲ ਹੋਰੀ ਸਾਂਸਦ ਵੀ ਨੇ, ਕਿ ਉਹ ਪ੍ਰਧਾਨਗੀ ਸਾਂਭ ਸਕਦੇ ਨੇ ਉਹ ਆ?
ਨਹੀਂ, ਹਰ ਜੇ ਡੈਲੀਗੇਟ ਚਾਹਣਗੇ ਫੈਸਲਾ ਕਰ ਸਕਦੇ ਆ, ਪਰ ਮੈਂ ਇਕੱਲਾ ਨਹੀਂ ਨਾ ਕਰ ਸਕਦਾ।
ਕਿੰਨੇ ਨੇ ਜੀ? 500 ਦੇ ਕਰੀਬ?
524।
ਕਿੰਨੇ ਪਿੰਡਾਂ ਦੇ ਕਿੰਨੇ ਡੈਲੀਗੇਟ ਨੇ?
ਨਹੀਂ, ਹਰ ਨਹੀਂ, ਹਰ ਅਸੈਂਬਲੀ ਸੈਗਮੈਂਟ ਦੇ 4, 117 ਮਗਰ 468 ਪੰਜਾਬ ਦੇ ਨੇ।
ਪਿੰਡਾਂ ਦਾ ਇੱਕ ਹੈ?
ਬਾਕੀ ਮੇਰੇ ਖਿਆਲ 11 ਸੈਂਟਰ, ਮਤਲਬ ਪਾਰਟੀ ਦਾ ਪ੍ਰਧਾਨ ਹੁੰਦਾ ਜਿਹੜਾ ਉਹ ਨੋਮੀਨੇਟ ਕਰਦਾ। ਉਸ ਤੋਂ ਬਾਅਦ ਦਿੱਲੀ, ਉੱਤਰ ਪ੍ਰਦੇਸ਼, ਰਾਜਸਥਾਨ ਤੇ ਆਪਣਾ ਹਿਮਾਚਲ ਪ੍ਰਦੇਸ਼ ਤੇ ਯੂਪੀ।
11 ਵਜੇ ਜੇ ਇਜਲਾਸ ਸ਼ੁਰੂ ਹੁੰਦਾ ਤੇ ਕਿੰਨੇ ਵਜੇ ਤੱਕ?